ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰ, ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤਾਂ ਲਓ ਵੀ ਮਿੱਤਰੋ, ਵਲੌਗ ਦੀ ਕਰਤੀ ਆਪਾਂ ਸਟਾਰਟਿੰਗ। ਮੁਰਗੇ ਆਪਾਂ ਦਿੰਨੇ ਛੱਡ, ਰੋਟੀਆਂ ਰਾਟੀਆਂ ਆਜੋ। ਤੇ ਨਾਲੇ ਆਪਾਂ ਅੱਜ ਹੋਰ ਪਤਾ ਕਰਨ ਚੱਲਦੇ ਆਂ, ਤੁਹਾਨੂੰ ਦਿਖਾਵਾਂਗੇ ਵਲੌਗ 'ਚ ਪੂਰਾ। ਮੁਰਗੇ ਚੱਲਦੇ ਆਂ ਆਪਾਂ, ਬਸ ਦਾਣੇ ਛੱਟ ਚੱਲ ਗਏ। ਤੇ ਜਿਵੇਂ ਕਿ ਆਪਾਂ ਨਿੱਤ ਦਾ ਕੰਮ ਹੁੰਦਾ, ਡੰਡਾ ਜਿਹਾ ਕਿੱਥੇ ਆਵੇ ਪਿਆ, ਮਿੱਟੀ ਜੀ ਮਾੜੀ ਜੀ, ਦਾਣੇ ਭਰ ਲਏ। ਇੱਕ ਬਾਈ ਸੱਚ ਕਮੈਂਟ ਕਰਦਾ, ਛਤਰੀਆਂ ਦੇਖੋ ਇੱਧਰ, ਚਾਰੇ ਆਪਾਂ ਰੈਡੀ ਕਰਕੇ ਐਂ ਟੰਗ ਲਈਆਂ, ਮੇਖਾਂ ਲਾ ਕੇ ਨਾ। ਤੇ ਇੱਕ ਛਤਰੀ ਆਪਾਂ ਲਾ ਲੈਣੀ, ਖੜ ਜਾਓ, ਆਹ ਲਾ ਲਈ ਆ, ਇਹਨੂੰ ਲੈ ਕੇ ਚੱਲਦੇ ਹਾਂ ਆਪਾਂ ਬਾਹਰ। ਇੱਥੇ ਰੱਖਦੇ ਹਾਂ ਆਪਾਂ ਮੰਜੇ ਤੇ। ਕਹਿੰਦਾ ਵੀਡੀਓ ਦੇ ਵਿੱਚ ਤੁਸੀਂ ਦੱਸ ਦਿਓ ਵੀ ਛਤਰੀਆਂ ਝਾਲਰਾਂ ਕਿਵੇਂ ਲਾਉਂਦੇ ਆ। ਝਾਲਰਾਂ ਬਈ ਮੈਨੂੰ ਲੱਗ ਗਿਆ ਪਤਾ, ਤੁਸੀਂ ਕਹਿੰਦੇ ਹੋਵੋਗੇ ਵੱਟ ਦੀ ਗੱਲ ਵੀ ਇਹਦੇ 'ਚ ਵੱਟ ਕਿਵੇਂ ਪੈਂਦੇ ਆ। ਇਹ ਵੱਟਾਂ ਨੂੰ ਤੁਸੀਂ ਇਹਨਾਂ ਆਪਾਂ ਉਸ ਨੂੰ ਮੈਂ ਦੱਸਦਾ ਕੀ ਕਹਿੰਦੇ ਆ, ਠੀਕ ਆ। ਜੇ ਤੁਸੀਂ ਟੇਲਰ ਕੋਲੇ ਜਾਓਗੇ ਨਾ, ਉਹਨੂੰ ਐਂ ਕਹਿ ਦਿਓ ਵੀ ਚੋਣਾਂ ਪਾਉਣੀਆਂ, ਠੀਕ ਆ। ਆਹ ਜਿਹੜੇ ਵੱਟ ਜੇ ਪਾਉਂਦੇ ਆ ਨਾ ਆਪਾਂ, ਆਹ ਵਾਲੇ ਸਾਰੇ, ਇਹਨਾਂ ਨੂੰ ਚੋਣਾਂ ਕਹਿੰਦੇ ਆ। ਤੇ ਜੇ ਲਾਉਣ ਦੀ ਗੱਲ ਆ, ਉਹ ਤਾਂ ਤੁਸੀਂ ਸੂਈ ਧਾਗੇ ਨਾਲ ਜਿਵੇਂ ਵੀ ਸਿਉਂ ਸਕਦੇ ਹਨਾ, ਮੋਟੇ ਧਾਗੇ ਨਾਲ ਚਾਰੇ ਪਾਸੇ ਸਿਉਂ ਦਿਓ। ਇਹ ਆਪਾਂ ਟੰਗ ਦਿੰਨੇ ਉੱਥੇ ਹੀ। ਹੁਣ ਪਾਉਂਦੇ ਆਪਾਂ ਚੱਲ ਕੇ ਦਾਣੇ, ਫੇਰ ਪਤਾ ਕਰਨ ਚੱਲਦੇ ਆ ਮੁਰਗੀਆਂ ਦਾ। ਆ ਲਓ, ਚਾਬੀ ਚੱਕ ਲਈ ਸੱਚ ਹੈਂ। ਆ ਦੇ ਇਹ ਸਫਾਈ ਇੱਥੋਂ ਵੀ ਕੱਲ ਕਰਤੀ ਬਾਈ, ਦੂਰਬੀਨ ਚੱਕ ਕੇ ਥੱਲੇ ਲੈ ਗਏ ਆਪਾਂ, ਫਾਲਤੂ ਇੱਥੋਂ ਦਵਾਈਆਂ ਦਵਾਈਆਂ ਸੜਤੀਆਂ। ਲਾਈਟ ਕਰ ਦਈਏ ਬੰਦ, ਚਾਬੀ ਰੱਖ ਲਈਏ। ਆ ਲਓ। ਲਓ ਜੀ ਬਾਈ, ਮੈਂ ਨਾ ਬਾਜ਼ਾਰ ਤਿੰਨ ਚਾਰ ਥਾਵਾਂ ਤੇ ਮੁਰਗੀਆਂ ਪੁੱਛਿਆ ਆ ਕਿਸੇ ਬੰਦੇ ਨੇ। ਮੈਂ ਵੀਡੀਓ ਤਾਂ ਨਹੀਂ ਬਣਾਈ ਕਿਉਂਕਿ ਨਾਲ ਕੋਈ ਕੈਮਰਾ ਫੜਨ ਵਾਲਾ ਹੈ ਨਹੀਂ ਸੀ ਹਨਾ। ਫਿਰ ਯਾਰ ਬਾਈਕ ਡਰਾਈਵ ਵੀ ਕਰਨੀ ਪੈਂਦੀ, ਮਾੜਾ ਮੋਟਾ ਇਹ ਚੀਜ਼ ਦਾ ਧਿਆਨ ਵੀ ਰੱਖਣਾ ਵੀ ਕਿਸੇ ਚੀਜ਼ 'ਚ ਵੱਜੇ ਨਾ, ਇਹ ਤਾਂ ਲੜਾਈ ਨੂੰ ਥਾਂ ਵਾ ਤੇ ਨਾਲੇ ਸਾਧਨ ਦਾ ਨੁਕਸਾਨ ਹੋ ਸਕਦਾ। ਤੇ ਆਪਾਂ ਕੀ ਕੀਤਾ ਫਿਰ, ਆਪਾਂ ਰਿਸ਼ਤੇਦਾਰ ਨਾਲ ਇੱਕ ਨਾਲ ਗੱਲ ਕੀਤੀ ਆ, ਉਹਨਾਂ ਦੇ ਹੈਗੇ ਆ ਗਾਂਹ ਦੀ ਗਾਂਹ ਕਿਸੇ ਦੇ ਰੱਖੇ ਵੇ, ਉਹ ਕਹਿੰਦੇ ਵੀ ਰੁਕਣਾ ਪੈਣਾ ਥੋੜ੍ਹੇ ਕੁ ਦਿਨ ਤੇ ਆਪਾਂ ਲੈ ਆਵਾਂਗੇ। ਬਾਕੀ ਮੈਂ ਯੂਵੀ ਨੂੰ ਵੀ ਪੁੱਛਿਆ ਸੀ, ਆਈ ਯੂਵੀ ਇੱਧਰ।
ਹਾਂਜੀ।
ਯੂਵੀ ਨੂੰ ਵੀ ਪੁੱਛਿਆ ਸੀਗੇ, ਯੂਵੀ ਨੂੰ ਮੈਂ ਕਿਹਾ ਵੀ ਜੇ ਤੁਹਾਡੇ ਕਿਸੇ ਰਿਸ਼ਤੇਦਾਰ ਦੇ ਹੈਗੇ ਮੁਰਗੀਆਂ ਯਾਰ ਦਵਾ ਦੇ। ਯੂਵੀ ਕਹਿੰਦਾ ਆਪਣੇ ਰੱਖੀਆਂ ਹੀ ਨਹੀਂ ਕਿਸੇ ਦੇ।
ਹੋਰ ਯਾਰ।
ਚੱਕੀ ਕੁੰਡਾ ਲੈ। ਹੁਣ ਅਸੀਂ ਨਾ ਆ ਗਏ ਆ ਦੁਬਾਰਾ ਸੈਟਅਪ ਤੇ, ਆਪਾਂ ਪਾਣੀ ਇਹਨਾਂ ਨੂੰ ਪਿਆ ਦਈਏ ਤੇ ਜਿੰਦੇ ਲੱਗੇ ਲਾ ਆਪਾਂ। ਧੋਲਾ ਇੱਥੇ ਡੋਲ ਦੇ ਭਲਾ ਦੀ। ਓਏ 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 ਓਏ, ਇਹਦੇ 'ਚ ਰੱਖ ਦੇ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਚੱਲ ਛੱਡ ਦੇ।
ਆਜੋ ਆਜੋ ਆਜੋ, ਪੀ ਲਓ ਪੀ ਲਓ। ਜਿੰਦਾ ਲਾ ਦੇਣਾ ਮੁੜ ਕੇ ਮਿੰਟੋ ਮਿੰਟੀ। ਪੀ ਲਓ ਪਾਣੀ, ਪੀ ਲਓ। ਅਸੀਂ ਟਾਈਮ ਤੁਹਾਡੇ ਕੋਲ ਲਿਮਟਡ ਹੀ ਆ, ਮਿੰਟ ਮਾਰੋ।
ਲੈਮਟਡ।
ਪੀਓ ਪੀਓ ਪੀਓ। ਹਾਂ ਵੀ ਕੀ ਕਹਿਣਾ?
ਗਾਹ ਨਹੀਂ ਆਦੀ ਯਾਰ।
ਲੈ ਤਾਂ ਡਾਂਗਾ ਤੇ ਵੀ ਬਹਿ ਗਏ ਪਾਣੀ ਪੂਣੀ ਪੀ ਕੇ ਨਾ।
ਉਹਨਾਂ ਨੇ ਪਾਣੀ ਪੀਣਾ ਪੀ ਗਏ।
ਓ ਓ ਓ ਓ, ਜੇ ਕਿਸੇ ਨੇ ਕੋਸ਼ਿਸ਼ ਕੀਤੀ ਨਾ, ਹਲਤ ਕੀਤੀ ਬਾਹਰ ਆਉਣ ਦੀ, ਤੇ ਵੱਧ ਪੈਣਗੀਆਂ। ਕਿਉਂ ਜੀ ਵੀ?
ਆਹੋ।
ਦੱਸ ਦੇ ਇਹਨਾਂ ਨੂੰ, ਪਾਣੀ ਪੀਓ, ਜ਼ਿੰਦਗੀ ਜੀਓ, ਅਸੀਂ ਜਿੰਦਾ ਲਾ ਦੇਣਾ। ਬਾਕੀ ਨਾ kabootar ਦੇਖ ਲਓ ਬਾਈ, ਸਾਰੇ ਐਕਟਿਵ ਆ। ਪੀਓ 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 ਪੀਓ, ਬਾਹਰ ਨਾ ਜੀ, ਪਾਣੀ ਪੀ ਕੇ ਇੱਧਰ ਹੀ ਚੱਲ। ਚਲੋ ਚਲੋ ਚਲੋ, ਉਹ ਪਾਸੇ ਲੈ ਦੱਸ ਯਾਰ, ਕੀ ਜੇ ਆ ਪਾਸੇ ਪਾਣੀ ਦਾ ਪਾਉ ਲੈਣ ਦੋ। ਟਰੇ ਕੱਢ ਲਾ ਜੂ ਵੀ ਯਾਰ, ਧਿਆਨ ਨਾਲ ਧਿਆਨ, ਡੰਡੀ ਤੋਂ ਨਾ ਫੜੀ, ਡੰਡੀ ਟੁੱਟਣ ਵਾਲੀ, ਥੱਲਿਓ ਫੜ ਲਾ। ਅੱਗੇ ਭਰਾਵਾ ਡੰਡੀ ਪਵਾਈ ਇਹਦੀ, ਥੱਲੋਂ ਚੱਕ ਲਾ, ਥੱਲੋਂ ਚੱਕ ਨਾ ਇੱਥੋਂ। ਵਾਹ, ਚਲੋ ਵੀ ਚਲੋ, ਪੀਓ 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 ਪੀਓ। ਰਾਹ ਹੀ ਹੈ ਨਹੀਂ ਹੁਣ, ਪਾਣੀ ਕਿੱਧਰ ਦੀ ਪਾਈਏ? ਸਿਰ ਤੇ ਪਾ ਦਈਏ ਇਹਨਾਂ ਦੇ। 2 ਮਹੀਨੇ ਰਹਿ ਗਏ ਜੂ ਵੀ, ਫੇਰ ਕੱਢਾਂ ਕਰਾਂਗੇ ਖੁੱਡਾ ਸਾਫ ਯਾਰ,
ਹੋਰ ਯਾਰ।
ਕਿਉਂਕਿ ਹੁਣ ਕੀਤਾ ਮੁੜ ਕੇ ਚਰਕਲ ਬਾਹਲਾ ਵੱਜ ਜਾਂਦਾ। ਹੁਣ ਤਾਂ ਸੁੱਕਾ ਵਾ। ਕਲੀ ਲਿਆ ਕੇ ਸਿੱਟੀ ਉਦਣ
ਹੂੰ।
ਕੁੱਕਣ ਵਾਲੇ 'ਚ ਵੀ ਸਿੱਟਤੀ, ਇਹ 'ਚ ਵੀ ਸਿੱਟਤੀ ਆ।
ਨਹੀਂ, ਤਾਂ ਹੀ ਮੈਂ ਕਹਾਂ ਖੁੱਡਾ ਚਿੱਟਾ ਚਿੱਟਾ ਲੱਗਿਆ ਜਾਂਦਾ।
ਚਿੱਟਾ ਚਿੱਟਾ ਤਾਂ ਹੀ ਲੱਗਦਾ ਨਾ ਫਿਰ ਤੈਨੂੰ।
ਆਹੋ।
ਕਲੀ ਸਿੱਟੀ ਹੈ ਨਾ, ਇੰਨੇ ਨਾਲ ਯਾਰ ਵਧੀਆ ਹੋ ਜਾਂਦਾ, ਹੋਰ ਨਹੀਂ ਕਰਨਾ, ਇਹ ਤਾਂ ਕੋਈ ਵਾਇਰਸ ਨਹੀਂ ਆਉਂਦਾ। ਤੇ ਉਹ ਟੈਂਕੀ ਦਾ ਢੱਕਣ ਲਾ ਮੇਰਾ ਬਾਈ, ਉਧਰ ਵੇਖੀ ਕੋਈ। ਹਾਂ, ਕਿਹਦਾ kabootar ਫਿਰਦਾ ਹੋ ਜਾਂਦਾ। ਇਹ ਕਿਹਦਾ kabootar ਜੂ ਵੀ?
ਉਹਨਾਂ ਦਾ ਨਹੀਂ।
ਲਾ ਦੇ ਜੂ ਵੀ ਬਾਈ, ਜਿੰਦਾ ਠੋਕ ਰਾਂ ਮੈਂਟੋ ਮੈਟੀ। ਲਾ ਲਾ ਦੇ, ਚੱਲ ਬਈ। ਲਓ ਵੀ ਮਿੱਤਰੋ, ਮੁਰਗੀਆਂ ਤਾਂ ਆਪਾਂ ਲਿਆ ਕੇ ਛੱਡਾਂਗੇ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਛਤਰੀ ਵਾਲੀ ਗੱਲ ਦੱਸਤੀ, ਜਿਹੜੇ ਬਾਈ ਨੇ ਕਿਹਾ ਸੀ ਵੀ ਝਾਲਰ ਕਿਵੇਂ ਲੱਗਦੀ ਹੈ, ਉਹ ਯਾਰ ਤੁਸੀਂ ਨਾ ਦੁਕਾਨ ਤੇ ਟੇਲਰ ਨੂੰ ਜਾ ਕੇ ਬਸ ਐਂ ਕਹਦੇ ਬਾਈ ਚੋਣਾਂ ਪਾਉਣੀਆਂ ਹਨਾ, ਤੇ ਸੰਘਣੀਆਂ ਪਾਉਣੀਆਂ, ਵਿਰਲੀਆਂ ਪਾਉਣੀਆਂ, ਉਹ ਤੁਹਾਡੇ ਤੇ ਆ। ਬਸ ਟੇਲਰ ਨੂੰ ਜਾ ਕੇ ਕਹਦੇ, ਐਂ ਕਹਦੇ ਬਾਈ ਚੋਣਾਂ ਪਾਉਣੀਆਂ, ਬਸ ਆਪੇ ਉਹਨੇ ਓਕੇ ਰਿਪੋਰਟਾਂ ਕਰ ਦੇਣੀਆਂ। ਬਸ ਕੱਪੜਾ ਥੋੜ੍ਹਾ ਜਿਹਾ ਵੱਧ ਰੱਖਿਓ ਜੇ ਚੋਣਾਂ ਸੰਘਣੀਆਂ ਕਰਨੀਆਂ ਨਾ, ਕੱਪੜਾ ਥੋੜ੍ਹਾ ਜਿਹਾ ਵੱਧ ਰੱਖਿਓ। ਜੇ 2 ਮੀਟਰ ਵਾਲਾ 3 ਮੀਟਰ ਰੱਖਿਓ, ਜੇ 3 ਮੀਟਰ ਵਾਲਾ 4 ਮੀਟਰ ਰੱਖਿਓ, ਮੀਟਰ ਵੱਧ ਹੀ ਰੱਖਿਓ, ਤੇ ਫਿਰ ਓਨਾ ਹੀ ਵਧੀਆ ਬਣੂਗਾ। ਕਿਉਂ ਜੀ ਵੀ? ਜੂ ਵੀ ਗੱਲਾਂ ਧਿਆਨ ਨਾਲ ਸੁਣੀ ਜਾਂਦਾ।
ਹਾਂ ਬਈ।
ਠੀਕ ਆ ਮਿੱਤਰੋ, ਬਾਏ ਵੀ। ਤੇ ਚੈਨਲ ਨੂੰ ਕਰ ਦਿਓ ਤੇ ਵੀਡੀਓ ਨੂੰ ਕਰ ਦਿਓ।
ਬਾਏ। Subscribe, ਲਾਈਕ.